ਵਧੀਆ। ਇੱਥੇ ਸੌਣਾ?
ਹਾਂ।
ਇੱਥੇ ਲੰਮੇ ਪੈਣਾ ਕਈ ਵਾਰੀ?
ਆਹ ਪੈ ਜਾਈਦਾ।
ਕਿੱਦਾਂ ਪੈਣਾ? ਪਾ ਕੇ ਦਿਖਾ ਦੇ ਮਾੜਾ ਜਿਹਾ। ਤਾਂ ਦਿਖਾ ਦੇ, ਕੋਈ ਨਹੀਂ। ਇਹ ਚੀਜ਼ਾਂ ਦਿਖਾਉਣੀਆਂ ਸੰਗਤ ਜੀ ਇਸ ਕਰ ਹੈ।
ਆ ਜਾਂਦੀਆਂ ਵਿੱਚ ਹੁਣ ਪਿਆ ਨਹੀਂ ਜਾਂਦਾ ਇਸ ਵੇਲੇ, ਮੈਂ ਕਿਹਾ ਗਰਮੀ ਜੀ।
ਅੱਛਾ, ਇਸ ਵੇਲੇ ਗਰਮੀ ਆ। ਓ ਵਾਹਿਗੁਰੂ ਵਾਹਿਗੁਰੂ। ਆਪਣਾ ਕੀ ਨਾਮ ਵੀਰ ਜੀ?
ਮੇਰਾ ਨਾਂ ਰਾਜਿੰਦਰ।
ਅੱਛਾ, ਰਾਜਵਿੰਦਰ। ਆ ਇੱਕ ਡੰਗਰਾਂ ਦੀ ਹਵੇਲੀ ਦੇ ਵਿੱਚੋਂ ਗੋਹੇ ਵਾਲਾ ਪਾਣੀ ਜਿਹੜਾ ਆਉਂਦਾ ਆ ਜੀ, ਉਹਦੇ ਵਿੱਚੋਂ ਗਲਾਸੀ ਭਰ ਕੇ ਪਾਣੀ ਦੀ ਪੀ ਲੈਣੀ। ਇੱਥੋਂ ਹੀ ਜਲ ਛਕ ਪਾਣੀ ਪੀ ਲੈਣਾ।
ਪੀ ਲੈਂਦਾ।
ਹੁਣ ਆਪਾਂ ਇੱਥੇ 5 ਮਿੰਟ ਨਹੀਂ ਖੜ ਸਕਦੇ, ਵੱਧ ਤੋਂ ਵੱਧ ਕਿੰਨਾ ਕੁ ਖੜ ਜਾਂਗੇ। ਹੁਣ ਵੀ ਜੇ ਆਪਾਂ 10-20 ਮਿੰਟ ਖੜਾਂਗੇ ਤੇ ਸਿਰਫ ਉਹ ਇੱਕ ਸੰਗਤ ਨੂੰ ਦਿਖਾਉਣ ਵਾਸਤੇ ਵੀ ਇੱਥੇ ਹੀ ਇਹ ਵੀਰ ਆਪਣਾ ਜਿਹੜਾ ਇੱਕ ਸੰਗਤ ਜੀ ਜੀਵਨ ਬਤੀਤ ਕਰ ਰਿਹਾ। ਤੁਸੀਂ ਆ ਕੀ ਨਾਂ ਜੀ ਆਪਣਾ ਪੂਰਾ ਨਾਂ ਕੀ ਦੱਸਿਆ? ਗੁਰਪਿੰਦਰ ਸਿੰਘ ਹੈ?
ਗੁਰਪਿੰਦਰ। ਗੁਰਪਿੰਦਰ।
ਗੁਰਪਿੰਦਰ ਸਿੰਘ।
ਹਾਂਜੀ।
ਗੁਰਪਿੰਦਰ ਸਿੰਘ, ਤੇ ਇੱਥੇ ਕਾਹਦੇ ਲਈ ਰਹਿਣਾ ਤੂੰ? ਇਹਨੂੰ ਸਫਾਈ ਨਹੀਂ ਕਰ ਸਕਦਾ ਤੂੰ ਵੀਰ?
ਸਫਾਈ ਆ, ਹੋਰ ਵੀ ਦੂਜਾ ਆਉਣਾ ਸੀ ਸਾਡੇ ਆਪਣੇ ਭਰਾ ਹੋਣਾ ਨੇ।
ਹਾਂ ਹਾਂ।
ਕਹਿੰਦੇ ਆਵਾਂਗੇ ਵੇਖਣਾ।
ਅੱਛਾ, ਤੁਹਾਡੇ ਭਰਾ ਦਾ ਕੀ ਨਾਂ ਜੇ?
ਭਗਵੰਤ।
ਕੁਲਵੰਤ?
ਆਹ।
ਭਗਵੰਤ ਸਿੰਘ।
ਆਹ।
ਕੀ ਕੰਮ ਉਹਨਾਂ ਦਾ?
ਉਹ ਆਪਣੇ ਰਾਜਗਿਰੀ ਦਾ ਹੀ ਕਰਦੇ ਆ।
ਹੋਰ ਕੀ ਕੀ ਕੰਮ ਉਹਨਾਂ ਦੇ?
ਕੋਈ ਨਹੀਂ, ਏਦਾਂ ਹੀ ਦਿਹਾੜੀ ਧੱਪਾ ਮਜ਼ਦੂਰੀ ਮਜ਼ਾਰੀ ਆ ਜਿੱਦਾਂ ਕਰ ਲੈਂਦੇ।
ਅੱਛਾ ਅੱਛਾ। ਇਸ ਵੀਰ ਦਾ ਜਿਹੜਾ ਭਰਾ ਹੈਗਾ ਜੀ, ਰਾਏਪੁਰ ਦੇ ਵਿੱਚ ਉਹਨਾਂ ਦਾ ਚੰਗਾ ਕੰਮ ਹੈ ਜੀ, ਟਰਾਂਸਪੋਰਟ ਹੈ, ਗੱਡੀਆਂ ਆ, ਸੋ ਚੰਗਾ ਪਰਿਵਾਰ ਹੈ।
ਹਾਂ। ਪਤਾ ਨਹੀਂ ਇਹਦਾ ਕਿਹਨਾਂ ਦਾ।
ਮੈਂ ਅੱਛਾ।
ਪੌੜੀਆਂ ਥੱਲੇ।
ਇਹ ਸੰਗਤ ਜੀ ਵੀਰ ਹੁਣੀ ਦੱਸਦੇ ਨੇ, ਗੱਲਬਾਤ ਸਾਰੀ ਸੁਣਿਓ ਜਰੂਰ, ਇਹ ਦਰਦ ਨੂੰ ਤੁਸੀਂ ਮਹਿਸੂਸ ਕਰਨਾ ਆ। ਦੇਖੋ, ਇਦਾਂ ਦੇ ਜੰਗਲ ਬੀਆਬਾਨ ਦੇ ਘਰ ਦੇ ਵਿੱਚ ਰਹਿਣਾ, ਇਦਾਂ ਦੀ ਨਰਕ ਭਰੀ ਜ਼ਿੰਦਗੀ ਜੀਣੀ। ਇਹ ਵੀਰ, ਇੱਥੇ ਕਿੱਥੇ ਲੰਮੇ ਪੈਣਾ ਰਾਤ ਨੂੰ?
ਇੱਥੇ ਪੈ ਰਹੀਦਾ।
ਕਿੱਥੇ ਸੌਣਾ, ਕਿੱਥੇ ਆ, ਇੱਧਰ ਕਿ ਉੱਧਰ?
ਉੱਧਰ ਹੀ ਆ, ਸੌਂ ਜਾਈਦਾ।
ਨਹੀਂ, ਮਤਲਬ ਕਿਹੜੇ ਪਾਸੇ?
ਇੱਥੇ ਹੀ ਸੌਂ ਜਾਈਦਾ, ਇੱਥੇ ਹੀ ਨਾਲ ਕੰਧ ਦੇ।
ਅੱਛਾ, ਤੇ ਤੁਹਾਡੀ ਮਾਤਾ ਜੀ ਦਾ ਕੀ ਨਾਂ ਸੀ? ਖੜੇ ਹੋ।
ਮਾਤਾ ਦਾ ਨਾਂ ਆਪਣਾ ਗੁਰਮੀਤ ਕੌਰ।
ਕੀ? ਅੱਛਾ, ਮਾਂ ਦਾ ਨਾਂ ਗੁਰਮੀਤ ਕੌਰ।
ਆ।
ਠੀਕ ਆ। ਤੁਹਾਡੇ ਪਿਤਾ ਜੀ ਗੁਰਸਿੱਖ ਸੀ?
ਆ।
ਠੀਕ ਆ। ਤੁਸੀਂ ਕਿੱਥੇ ਕਿੱਥੇ ਕੰਮ ਕਰਦੇ ਰਹੇ ਹੋ?
ਇੱਥੇ ਆਪਣੇ
ਟੈਂਟ ਹਾਊਸ ਦਾ ਕੰਮ ਕਿੰਨੇ ਸਾਲ ਪਹਿਲਾਂ ਸੀ ਤੁਹਾਡਾ?
ਘਰੇ ਘਰੇ ਕਰਦੇ ਆ।
ਅੱਛਾ, ਘਰੇ ਕਰਦੇ ਰਹੇ ਜੀ।
ਹਾਂ।
ਸੋ ਹਾਲਾਤ ਦੇਖ ਲਓ ਜੀ ਵੀਰ ਦੇ। ਜਦੋਂ ਇਹ ਵੀਰ ਵੀ ਜਿਹੜਾ ਸਾਰਾ ਦਿਨ ਵਿਚਾਰਾ ਘੁੰਮਦਾ ਰਹਿੰਦਾ, ਗੋਡੇ ਗੋਡੇ ਇਹਦੇ ਕੋਲੋਂ ਮੁਸ਼ਕ ਆ ਰਿਹਾ, ਗੋਡੇ ਗੋਡੇ ਜਿਹੜਾ ਆ ਇਹ ਵੀਰ ਨਰਕ ਦੇ ਵਿੱਚ ਪਿਆ ਹੋਇਆ। ਦੇਖੋ ਆ ਜੇ ਤੁਹਾਨੂੰ ਹਾਲਾਤ ਵੀ ਦਿਖਾਈਏ ਨਾ ਸੰਗਤ ਜੀ, ਤੇ ਇਹ ਉਹ ਘਰ ਹੈ, ਇਹ ਉਹ ਘਰ ਹੈ ਜਿਸ ਦੇ ਵਿੱਚ ਕਿਸੇ ਸਮੇਂ ਜੋੜੇ ਵੀ ਵੱਖਰੇ ਰੱਖੇ ਜਾਂਦੇ ਸੀ। ਜਦੋਂ ਬਾਹਰੋਂ ਆਉਣਾ ਨਾ, ਵੀਰ ਦੱਸਦੇ ਆ ਕਿ ਜਦੋਂ ਬਾਹਰੋਂ ਆਉਣਾ ਤੇ ਉਹ ਬਾਹਰ ਵਾਲਾ ਜੋੜਾ ਲਾਹ ਕੇ ਦੂਜਾ ਜੋੜਾ ਪਾ ਕੇ ਅੰਦਰ ਜਾਣਾ, ਉਹ ਵੀ ਉਹਨਾਂ ਸਮਿਆਂ 'ਚ ਜਦੋਂ ਸਾਡੇ ਘਰਾਂ ਦੇ ਵਿੱਚ ਘਰ ਕੱਚੇ ਹੁੰਦੇ ਸੀ। ਜ਼ਿਆਦਾਤਰ ਪਿੰਡਾਂ ਦੇ ਵਿੱਚ, ਆਜੋ, ਜ਼ਿਆਦਾਤਰ ਪਿੰਡਾਂ ਦੇ ਵਿੱਚ ਘਰ ਕੱਚੇ ਹੁੰਦੇ ਸੀ, ਤਾਂ ਉਹ ਕਹਿੰਦੇ ਜੋੜੇ ਵੀ, ਵੀਰ ਕਹਿੰਦੇ ਕਿ ਮਾਂ ਕਹਿੰਦੀ ਸੀ ਕਿ ਅੰਦਰ ਵਾਲੇ ਜੋੜੇ ਵੱਖਰੇ ਪਾਓ। ਇੰਨੀ ਸਾਫ਼ ਸਫਾਈ ਇਸ ਘਰ ਦੇ ਵਿੱਚ ਹੁੰਦੀ ਸੀ। ਕਦੇ ਇਸ ਘਰ ਦੇ ਵਿੱਚ ਖੁਸ਼ੀਆਂ ਸੀ। ਜਦੋਂ ਇਸ ਵੀਰ ਦਾ ਵਿਆਹ ਹੋਇਆ, ਉਦੋਂ ਇਸ ਘਰ ਦੇ ਵਿੱਚ ਕਿੰਨੀਆਂ ਖੁਸ਼ੀਆਂ ਮਨਾਈਆਂ ਗਈਆਂ ਹੋਣਗੀਆਂ।
ਹਾਂਜੀ।
ਵਿਆਹ ਕਿਹੜੀ ਜਗ੍ਹਾ ਹੋਇਆ ਤੁਹਾਡਾ?
ਅਸੀਂ ਗੁਰਦਾਸਪੁਰ ਚ ਗਏ।
ਗੁਰਦਾਸਪੁਰ ਦਾ ਕਿਹੜਾ ਪਿੰਡ ਹੈ?
ਉਹ ਹਰਲੀ ਭੰਨ।
ਅਰਲੀ ਭੰਨ, ਠੀਕ ਹੈ।
ਆਹ।
ਚਲ ਆ ਜਾਓ, ਆ ਜਾ, ਆ ਮੇਰਾ ਵੀਰ ਆ ਜਾ, ਆਪਾਂ ਦਵਾਈ ਖਾਣੀ ਚੰਗਾ ਹੁਣ ਵਧੀਆ। ਇੱਥੇ ਸੌਣਾ?
ਹਾਂ।
ਇੱਥੇ ਲੰਮੇ ਪੈਣਾ ਕਈ ਵਾਰੀ?
ਆਹ ਪੈ ਜਾਈਦਾ।
ਕਿੱਦਾਂ ਪੈਣਾ? ਪਾ ਕੇ ਦਿਖਾ ਦੇ ਮਾੜਾ ਜਿਹਾ ਤਾਂ ਦਿਖਾ ਦੇ, ਕੋਈ ਨਹੀਂ। ਇਹ ਚੀਜ਼ਾਂ ਦਿਖਾਉਣੀਆਂ ਸੰਗਤ ਜੀ ਇਸ ਕਰ ਹੈ।
ਆ ਦੰਦ ਜਿਹਾ ਵਿੱਚ ਹੁਣ ਪਿਆ ਨਹੀਂ ਜਾਂਦਾ ਇਸ ਵੇਲੇ, ਮੈਂ ਕਿਹਾ ਗਰਮੀ ਜੀ।
ਅੱਛਾ, ਇਸ ਵੇਲੇ ਗਰਮੀ ਆ। ਓ ਵਾਹਿਗੁਰੂ ਵਾਹਿਗੁਰੂ। ਆਪਣਾ ਕੀ ਨਾਮ ਵੀਰ ਜੀ?
ਮੇਰਾ ਨਾਂ ਰਾਜਿੰਦਰ।
ਅੱਛਾ, ਰਾਜਵਿੰਦਰ ਸਿੰਘ। ਆ ਜਾ ਜੇ ਕਿ ਬਾਹਰ ਆ ਜਾਓ।
ਇੱਥੋਂ ਪਾਣੀ ਪੀ ਲੈਂਦਾ ਜੀ, ਫਿਰ ਨਾਲ ਹੀ ਗਲਾਸੀ ਭਰ ਕੇ
ਓਏ ਅੱਛਾ।
ਜਿੱਥੇ ਕਿ ਪਸ਼ੂਆਂ ਦਾ ਗੁਆਂਢੀਆਂ ਦਾ ਪਾਣੀ ਦਾ ਪਿਸ਼ਾਬ ਆ ਰਿਹਾ, ਇੱਥੋਂ ਪਾਣੀ ਪੀ ਲੈਂਦਾ ਗਲਾਸ
ਸੋ ਸੰਗਤ ਜੀ ਵੇਖੋ, ਪਿੰਡ ਵਾਲੇ ਵੀਰ ਆਂਢੀ ਗੁਆਂਢੀ ਦੱਸ ਰਹੇ ਨੇ, ਕਰ ਕਿਉਂ ਨਹੀਂ ਕੁਝ ਕਰ ਸਕਦੇ, ਕਿਉਂਕਿ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਆ। ਪਰ ਪਿੰਡ ਵਾਲੇ ਤਾਂ ਫਿਰ ਵੀ ਦੇਖੋ 15-20 ਸਾਲ ਤੋਂ ਵੀਰ ਡਿਪਰੈਸ਼ਨ ਦੇ ਵਿੱਚ ਆ, ਪ੍ਰਸ਼ਾਦੇ ਪਾਣੀ ਦੀ ਜ਼ਿੰਮੇਵਾਰੀ, ਕਈ ਵਾਰੀ ਮੰਜਾ ਨਵਾਂ ਲਿਆ ਕੇ ਦੇ ਦੇਣਾ, ਪਰ ਡਿਪਰੈਸ਼ਨ ਦੇ ਕਾਰਨ ਇਹ ਵੀਰ ਆਪ ਦੀ ਸਾਂਭ ਸੰਭਾਲ ਜਿਹੜੀ ਉਹ ਨਹੀਂ ਕਰ ਪਾਉਂਦਾ। ਆ ਇੱਕ ਡੰਗਰਾਂ ਦੀ ਹਵੇਲੀ ਦੇ ਵਿੱਚੋਂ ਗੋਹੇ ਵਾਲਾ ਪਾਣੀ ਜਿਹੜਾ ਆਉਂਦਾ ਆ ਜੀ, ਉਹਦੇ ਵਿੱਚੋਂ ਗਲਾਸੀ ਭਰ ਕੇ ਪਾਣੀ ਦੀ ਪੀ ਲੈਣੀ, ਇੱਥੋਂ ਹੀ ਜਲ ਛਕਲ ਪਾਣੀ ਪੀ ਲੈਣਾ।
ਇੱਥੋਂ ਪੀ ਲੈਂਦਾ ਵਾ।
ਪੀ ਲੈਂਦਾ।
ਓਏ ਹੋਏ ਹੋਏ।
ਇਹ ਨਹੀਂ ਵੀ ਇੱਥੇ ਪੀਣਾ ਵਾ, ਲਾ ਲਾ ਲੈਂਦਾ ਜਿੱਥੋਂ ਜਿੱਥੋਂ ਗਲ ਜਿੱਥੋਂ ਜੀ ਕੀਤਾ ਪੀ ਲੈਂਦਾ।
ਜਿੱਥੋਂ ਦਿਲ ਕੀਤਾ ਕਿ
ਇਹਨੂੰ ਤਕਰੀਬਨ ਤਕਰੀਬਨ 10 ਸਾਲ ਤੇ ਹੋ ਹੀ ਗਏ ਨੇ ਆ,
ਤੁਸੀਂ ਦੱਸ ਸਕਦੇ ਪ੍ਰੋਪਰ।
ਜ਼ਿਆਦਾ ਹੋ ਗਿਆ, ਜ਼ਿਆਦਾ 15 ਦੇ ਕਰੀਬ ਕਰੀਬ ਹੋ ਗਿਆ।
ਜ਼ਿਆਦਾ ਹੀ ਹੋ ਗਏ 10। ਨਹੀਂ ਨਹੀਂ, ਤੁਸੀਂ ਇਹ ਹਿਸਾਬ ਲਾ ਲਓ ਕਿ ਇਹ ਆਪ ਹੀ ਚਲੋ ਘਰ ਆਉਂਦਾ ਸੀ, ਰੋਟੀ ਲਾ ਕੇ ਦਿੰਦੇ ਸੀ, ਖਾਂਦੀ ਸੀ।
ਹੂੰ ਹੂੰ ਠੀਕ ਠੀਕ ਆ।
ਬਾਕੀ ਸਮਾਨ ਵਿਚਾਰੇ ਇਹ ਤੋਂ ਡਰਦੇ ਹੀ, ਇਹਨੇ ਸਾਰਾ ਸਮਾਨ ਤੇ ਅੱਗ ਲਾ ਕੇ ਸਾੜ ਘਟਿਆ ਸੀਗਾ ਦਿਮਾਗੀ ਹਾਲਤ 'ਚ।
ਅੱਛਾ ਅੱਛਾ
ਫਿਰ ਕਿੰਨਾ ਸਮਾਨ ਸਾਡੇ ਵੱਲ ਪਿਆ ਰਿਹਾ।
ਅੱਛਾ ਅੱਛਾ। ਮਾਤਾ ਪਿਤਾ ਦੀ ਮੌਤ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਉਹਨੂੰ ਬਥੇਰਾ ਚਿਰ ਹੋ ਗਿਆ, ਖਿਆਲ ਨਹੀਂ, ਬਹੁਤ ਚਿਰ ਹੋ ਗਿਆ।
11 ਕੁ ਸਾਲ ਉਹਨੂੰ ਹੋ ਗਏ ਹੋਣੇ ਆ।
11।
2 ਸਾਲ ਪਹਿਲੋਂ ਇਹ ਹੋਇਆ ਵਾ, 2-2.5 ਸਾਲ। ਤੇ ਵਾਹ ਮੁੜ ਕੇ
ਠੀਕ ਆ। ਚਲੋ ਮਾਂ ਪਿਓ ਤਾਂ ਫਿਰ ਵੀ ਸਾਂਭ ਲੈਂਦਾ, ਪਰ ਚਲੋ ਆਪਾਂ ਕਹਿ ਤੇ ਦਿੰਦੇ ਆ ਕਿ ਭਰਾ ਨਿਭਦੇ ਆ ਨਾਲ, ਪਰ ਜਦੋਂ ਸਮਾਂ ਮਾੜਾ ਆ ਜੇ ਉਦੋਂ ਭਰਾ ਵੀ ਸਾਥ ਛੱਡ ਜਾਂਦੇ ਹਨਾ।
ਆਹ ਆਪੇ ਉਹਦੇ ਮਾਂ ਪਿਓ ਹੋਏ।
ਮਤਲਬ ਚਲੋ ਭਰਾ ਹੀ।
ਗਿਆ ਉੱਥੇ 2-3 ਵਾਰੀ ਰਾਏਪੁਰ।
ਅੱਛਾ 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 ਅੱਛਾ।
ਇਹਦਾ ਕਾਰਡ ਬਣਿਆ ਸੀਗਾ, ਉਹ ਜਿਹੜਾ ਡੱਬੇ 'ਚ ਜਾਂਦੇ ਕਿ ਨਹੀਂ ਸਾਰੇ, ਇਹ ਜੇ ਮੁੜ ਕੇ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਊਗਾ, ਉਹਨੇ ਕਾਰਡ ਖੋਲ ਕੇ ਵੀ ਖੋਹ ਕੇ ਰੱਖ ਲਿਆ ਤੇ ਇਹਨੂੰ ਮੁੜ ਕੇ ਟਿਕਟ ਕਟਾ ਕੇ ਚੜਾਤਾ ਇਹਨੂੰ, ਮੁੜ ਕੇ ਆਵੇ ਨਾ।
ਹਾਂ ਹਾਂ। ਕਈ ਵਾਰੀ ਹੋ ਸਕਦਾ ਕਈ ਹਿੱਸਿਆਂ ਦੀ ਵੰਡ ਹੋ ਜਾਂਦੀ ਆ।
ਉਹ ਤੇ ਗੱਲ ਹੈਗੀ ਆ।
ਸਾਡੇ ਖਾਸ ਕਰ ਪੰਜਾਬ ਦੀ ਤਰਾਸਦੀ ਇਹੋ ਆ ਵੀ ਜੇ ਜ਼ਿਮੀਂਦਾਰ ਪਰਿਵਾਰ ਆ ਤੇ ਜ਼ਮੀਨ ਨੂੰ ਲੈ ਕੇ ਉਹ ਸੋਚਦਾ ਕਿ ਚਲੋ ਹੈਂ ਮੈਂ ਗੱਡੀ ਤੇ ਛੱਡ ਕੇ ਆਉਣਾ ਤੈਨੂੰ।
ਚੱਲਦੇ ਆ, ਚੱਲਦੇ ਆ ਆਪਣੇ ਕੰਮ। ਹਾਂ, ਉੱਥੇ ਜਿੱਥੇ ਹੈਗੇ ਆ ਆਪਣੇ ਰਾਹ ਰਣ ਸਿੰਘ ਜੀ।
ਕਿਹੜੇ ਪਿੰਡ ਜਾਣਾ ਤੂੰ? ਨਹੀਂ, ਕਿਹੜਾ ਪਿੰਡ ਦੱਸੇਗਾ ਫਿਰ ਹੀ ਆ। ਕਣ ਸਿੰਘ,
ਆ ਬੈਠੇ ਆ,
ਰਣ ਸਿੰਘ।
ਰਣ ਸਿੰਘ। ਉੱਥੇ ਕੀ ਲੈਣ ਜਾਂਦੇ ਰਣ ਸਿੰਘ ਇਹ?
ਰੋਟੀ ਰਾਟੀ ਖਾਣ ਜਾਂਦਾ ਤੇ ਵੀ ਮੈਂ ਚੰਗੇ ਥਾਂ ਤੇ ਖਾਵਾਂ।
ਰੋਟੀ ਜਾਂਦਾ ਇਹ ਹੁਣ ਉਹ ਗੋਲੜ ਚੱਲ ਜਾਂਦਾ ਖਾਣ ਬਾਬੇ ਦੀ ਜਗ੍ਹਾ ਤੇ।
ਅੱਛਾ ਅੱਛਾ ਅੱਛਾ।
ਭਾਜੀ ਵੇਖੋ, ਪਿੰਡਾਂ ਵਾਲੇ ਆ ਬੀਬੀਆਂ ਅੱਜ ਕੱਲ ਜਿਹੜੀਆਂ ਸੱਚਾਈ ਆ, ਮਹਾਂ ਆਪਣੇ ਘਰ ਦੀਆਂ ਪਕਾਉਂਦੀਆਂ ਨੇ।
ਨਹੀਂ ਨਹੀਂ, ਇਹ ਤਾਂ ਮੈਂ ਦੱਸਣ ਲੱਗਾ ਤੁਹਾਨੂੰ।
ਉਹ
ਇਹ ਪੱਕੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਕੋਈ ਪੱਕੀ।
ਪੱਕੀ ਜ਼ਿੰਮੇਵਾਰੀ ਕੋਈ ਜੇ ਤੇ ਕਦੇ ਕਿਸੇ ਦੇ ਭਾਵੇਂ ਬਣਦੇ ਨੇ ਚਲੇ ਗਏ ਤੇ ਦੋ ਦੇ ਦੂਗਾ, ਨਹੀਂ ਤੇ
ਹਾਂ, ਪਰ ਜਿਹੜੀ ਉਹ ਇੱਕ ਰੂਟੀਨ ਦੇ ਨਾਲ ਹੁੰਦੀ ਆ ਕਿ ਚਲੋ ਜੀ ਸਾਡੇ।
ਨਹੀਂ, ਰੂਟੀਨ ਦੀ ਮੈਂ ਤੁਹਾਨੂੰ ਦੱਸਦਾ ਜੀ ਵੀ ਇਹ ਫੜ ਗਿਆ
ਹਾਂ, ਕਈ ਵਾਰੀ ਡਰ ਵੀ ਜਾਂਦੇ ਆ। ਸੋ ਅਸੀਂ ਬੇਨਤੀ ਵੀ ਕਰਦੇ ਆ, ਕਿਉਂਕਿ ਹਮੇਸ਼ਾ ਅਸੀਂ ਹਰ ਵੀਡੀਓ 'ਚ ਬੇਨਤੀ ਕਰਦੇ ਆ ਕਿ ਇੱਕ ਜਿਹੜੀ ਪੱਕੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਸਾਨੂੰ ਸਾਡੇ ਪਿੰਡ ਸਾਂਭਣੇ ਪੈਣੇ ਆ।
ਰੋਟੀ ਦੋ ਟਾਈਮ ਦੀ ਰਾਤ ਦੀ ਪੱਕੀ ਰੋਟੀ ਤਾਂ ਹੀ ਰਾਤ ਨੂੰ ਕਿੱਥੇ ਜਾਊਗਾ।
ਸਾਨੂੰ ਸਾਡੇ ਪਿੰਡਾਂ ਦੇ ਵਿੱਚ ਜੇ ਕੋਈ ਇੱਕ ਦੋ ਕੇਸ ਇਦਾਂ ਦੇ ਹੈਗੇ ਆ, ਉਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ। ਕਿਉਂਕਿ ਦੇਖੋ, ਜਦੋਂ ਹੋ ਸਕਦਾ ਇਹ ਸ਼ਬਦ ਸਾਡੇ ਕਿਸੇ ਨੂੰ ਕੌੜੇ ਲੱਗਣ, ਪਰ ਸੱਚਾਈ ਆ ਤੇ ਸੱਚ ਬੋਲਣਾ ਚਾਹੀਦਾ ਇਨਸਾਨ ਨੂੰ ਜੇ ਸੱਚ ਦੇ ਰਾਹ ਤੇ ਤੁਰਿਆ ਆ। ਕਿਉਂਕਿ ਜੇ ਅਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਹਰ ਰੋਜ਼ ਡਿਊਟੀ ਦੇ ਸਕਦੇ ਆ ਫ੍ਰੀ ਸੇਵਾ, ਕਿਉਂਕਿ ਗੁਰੂ ਘਰ ਦੀ ਕੋਈ ਸੇਵਾ ਦੇ ਆਪਾਂ ਪੈਸੇ ਤਾਂ ਲੈਂਦੇ ਨਹੀਂ, ਆਪਾਂ ਆਪਣੀ ਗੁਰੂ ਘਰਾਂ ਦੇ ਵਿੱਚ ਰੋਜ਼ ਡਿਊਟੀ ਨਿਭਾ ਸਕਦੇ ਆ, ਆਪਾਂ ਮੰਦਰ, ਮਸਜਿਦ, ਚਰਚ ਦੇ ਵਿੱਚ ਡਿਊਟੀ ਨਿਭਾ ਸਕਦੇ ਆ। ਤਾਂ ਇਹ ਹਰ ਪਿੰਡ ਦੇ ਵਿੱਚ ਕੋਈ 2, 4, 10 ਵੀਰ ਇਹ ਜ਼ਿੰਮੇਵਾਰੀ ਲਾ ਲੈਣ ਕਿ ਯਾਰ ਉਹ ਆਪਣੇ ਪਿੰਡ 'ਚ ਜਿਹੜਾ ਬੰਦਾ ਪਿਆ, ਜਿਹੜਾ ਇੱਕ ਜੰਗਲ ਬੀਏਬਾਨ ਘਰ ਦੇ ਵਿੱਚ ਪਿਆ, ਤੁਸੀਂ ਖੁਦ ਦੇਖ ਵੀ ਸਕਦੇ ਹੋ ਕਿ ਇਹ ਘਰ ਜਿਹੜਾ ਆ, ਇਹ ਇੱਥੇ ਇੱਕ ਇਨਸਾਨ ਰਹਿ ਰਿਹਾ। ਤਾਂ ਉਹ ਜੇ ਅਸੀਂ ਗੁਰੂ ਘਰਾਂ ਦੇ ਵਿੱਚ ਸੇਵਾ ਕਰ ਸਕਦੇ ਹਾਂ, ਤਾਂ ਕੀ ਅਸੀਂ ਆਪਦੇ ਪਿੰਡ ਦੇ ਵਿੱਚ ਇੰਨੀ ਜ਼ਿੰਮੇਵਾਰੀ ਨਹੀਂ ਨਿਭਾ ਸਕਦੇ? 10 ਵੀਰ ਵੀ ਡਿਊਟੀ ਲਾ ਲੈਣ ਤਾਂ ਮੈਨੂੰ ਲੱਗਦਾ ਕਿ 15 ਦਿਨ 12 ਦਿਨ ਬਾਅਦ ਇੱਕ ਦੀ ਵਾਰੀ ਆਉਣੀ ਹੈ ਕਿ ਬਈ ਜਾਓ, ਜਾ ਕੇ ਪ੍ਰਸ਼ਾਦਾ ਜਿਹੜਾ ਆ ਉਹਨੂੰ ਛਕਾ ਕੇ ਆਈਏ। ਜਾਂ ਜਦੋਂ ਕੋਈ ਸੰਗਰਾਂਦ ਮੱਸਿਆ ਆਉਂਦੀ ਆ, ਉਦੋਂ ਆਪਾਂ 4-5 ਜਾਣੇ ਰਲ ਕੇ ਪਿੰਡਾਂ ਦੇ ਵਿੱਚ ਜੇ ਕੋਈ ਸਾਡੇ ਇਦਾਂ ਦਾ ਕੋਈ ਪਰਿਵਾਰ ਹੈਗਾ ਤਾਂ ਉਹ 4-5 ਜਾਣੇ ਰਲ ਕੇ ਉਹਦੇ ਘਰ ਦੀ ਸਫਾਈ ਕਰ ਦਈਏ, ਨਾਲ ਦੀ ਨਾਲ ਕੋਈ ਪ੍ਰਸ਼ਾਦੇ ਦੀ ਜ਼ਿੰਮੇਵਾਰੀ ਲਾ ਲੇ। ਕਿਉਂਕਿ ਇਹ ਅਸਲ ਦੇ ਵਿੱਚ ਜਿਹੜਾ ਦਿਮਾਗੀ ਹੁੰਦਾ ਨਾ, ਉਹ ਤੋਂ ਡਰਦੇ ਵੀ ਆ ਲੋਕ। ਕੋਈ ਸਾਡਾ ਤੇ ਚਲੋ ਹੁਣ ਇਹਨਾਂ ਦੇ ਨਾਲ ਰਹਿਣ ਹੋ ਗਿਆ, ਸਾਨੂੰ ਤਾਂ ਪਤਾ ਹੈ ਕਿ ਉੱਥੇ ਜੇ ਮੰਨ ਲਓ 40 ਤੇ 45 ਦੇ ਕਰੀਬ ਵੀਰ ਰਹਿਣ ਡਏ ਆ ਤਾਂ ਉਹ ਹੋ ਜਾਂਦਾ। ਪਰ ਇਹਨਾਂ ਲੋਕਾਂ ਤੋਂ ਡਰੋ ਨਾ, ਇਹ ਵੀ ਸਾਡੇ ਆਪਣੇ ਆ, ਇਹ ਵੀ ਸਾਡੇ ਖੁਦ ਦੇ ਹੀ ਹੈਗੇ, ਭੈਣ ਭਾਈ ਹੈਗੇ ਆ। ਪਰ ਕਿਵੇਂ ਇਨਸਾਨ ਇੱਕ ਰਹਿੰਦਾ ਵਾ ਉਹ ਆਪਾਂ ਸਮਝ ਸਕਦੇ ਆ। ਸੋ ਗੱਲਾਂ ਤਾਂ ਬਹੁਤ ਨੇ ਸਾਡੇ ਕੋਲ ਕਰਨ ਵਾਸਤੇ। ਅਸੀਂ ਕਹਿੰਦੇ ਆ ਹਰ ਪਿੰਡ ਆਪਦੀ ਜ਼ਿੰਮੇਵਾਰੀ ਸਾਂਭ ਲਏ ਤਾਂ ਸਾਡੇ ਵਰਗੇ ਨਾਸ਼ੁਕਰੇ, ਸਾਡੇ ਵਰਗੇ ਕਲਯੁਗੀਆਂ ਦੀ ਲੋੜ ਹੀ ਨਹੀਂ, ਕਿਸੇ ਸੰਸਥਾ ਦੀ ਲੋੜ ਨਹੀਂ। ਸੰਸਥਾ ਕੀ ਹੁੰਦੀ ਆ? ਸੰਸਥਾ ਵੀ ਤਾਂ ਲੋਕ ਹੀ ਹੁੰਦੇ ਆ। ਤਾਂ ਜੇ ਹਰ ਪਿੰਡ ਦੇ ਵਿੱਚ ਆਪਾਂ ਇੱਕ ਇੱਕ ਦੋ ਦੋ ਵੀਰ ਜੇ ਇਦਾਂ ਦੇ ਕੋਈ ਕੇਸ ਹੈਗੇ ਨੇ, ਉਹ ਜ਼ਿੰਮੇਵਾਰੀ ਸਾਂਭ ਲਈਏ। ਸਭ ਤੋਂ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ ਇਹਦੇ ਭਰਾ ਦੀ, ਦੂਜੀ ਜ਼ਿੰਮੇਵਾਰੀ ਇਹਦੀ ਘਰਵਾਲੀ ਦੀ ਬਣਦੀ ਸੀ। ਅੱਜ ਇਹਦਾ ਪੁੱਤ ਜਵਾਨ ਹੋ ਗਿਆ, 10 ਸਾਲ ਹੋ ਗਏ ਉਹਨੂੰ ਛੱਡ ਕੇ ਗਈ ਨੂੰ, ਸੋ ਉਹ ਵੀ ਜ਼ਿੰਮੇਵਾਰੀ ਨਿਭਾ ਸਕਦੀ ਸੀ। ਜੇ ਉਹ ਕਿਤੇ ਦੁੱਖ ਦੇ ਵਿੱਚ ਆ ਜਾਂਦੀ, ਇਹ ਛੱਡ ਕੇ ਭੱਜ ਜਾਂਦਾ ਤਾਂ ਫਿਰ ਸੋ ਦੁੱਖ ਦਾ ਸਮਾਂ ਨਹੀਂ, ਕਿਉਂਕਿ ਉਹਨਾਂ ਦੇ ਬੱਚੇ ਦੀ ਵੀ ਜ਼ਿੰਮੇਵਾਰੀ ਬਣਦੀ ਆ। ਚੱਲੀਏ ਫਿਰ ਆਪਾਂ ਹੁਣ, ਹੈਂ ਜਾਣਾ ਸਾਡੇ ਨਾਲ?
ਅੱਛਾ ਜੀ ਬਾਈ ਮਹਾਰਾਜ ਚਲੇ ਜਾਵਾਂਗੇ ਜੇ ਆਖੋਗੇ, ਪਰ ਅਸੀਂ ਹੁਣ ਕੰਮ ਤੇ ਹਾਂ ਇੱਥੇ।
ਹੈਂ ਕੰਮ ਕਿਹੜਾ ਕਰਨ ਦੇ ਜੀ ਇੱਥੇ? ਆਪਾਂ ਉਹ ਕਰ ਜਾਂਦੇ, ਪਹਿਲਾਂ ਕਰ ਜਾਂਦੇ।
ਰੋਟੀ ਰਾਟੀ ਖਾਣ ਡਿਆ, ਚਲੋ।
ਰੋਟੀ ਖਵਾ ਕੇ ਭੇਜਾਂਗੇ। ਨਹੀਂ ਉਹ ਤੇ ਰੋਟੀ ਤੇ ਉਹ ਵੀਰ ਨਹੀਂ ਖਵਾਉਣਗੇ ਆ, ਤੇਰੇ ਬਹਾਨੇ ਸਾਨੂੰ ਵੀ ਮਿਲ ਜਾਣੀ ਅੱਜ, ਦੱਸਦਾ ਨਹੀਂ।
ਅੱਛਾ, ਚੰਗਾ ਜੀ, ਚੰਗਾ ਚੰਗਾ,
ਠੀਕ ਆ, ਚਲੋ ਫਿਰ। ਨਹੀਂ ਜਾ, ਮੇਰੀ ਗੱਲ ਸੁਣ, ਤੈਨੂੰ ਨਵਾ ਕੇ ਵਧੀਆ ਕੱਪੜੇ ਲਿਸ਼ਕਾ ਕੇ।
ਠੀਕ ਹੈ ਜੀ, ਠੀਕ ਹੈ।
ਦੇਖੋ ਇਸ ਅਸੀਂ ਸਾਡੀ ਗੱਲ ਵਿੱਚੇ ਰਹਿ ਗਈ ਸੰਗਤ ਜੀ ਕਿ ਜੇ ਅਸੀਂ 6 ਧਾਰਮਿਕ ਸਥਾਨਾਂ ਤੇ ਸੇਵਾ ਕਰ ਸਕਦੇ ਹਾਂ, ਉਹ ਫਰਸ਼ਾਂ ਲਿਸ਼ਕਦੀਆਂ ਹੁੰਦੀਆਂ ਨੇ, ਪਰ ਸਵੇਰੇ ਜਾ ਕੇ ਆਪਾਂ ਫਿਰ ਡਿਊਟੀ ਨਿਭਾਉਂਦੇ ਆ।
ਹਾਂ।
ਵਧੀਆ ਗੱਲ ਹੈ, ਕਿਉਂਕਿ ਸਾਨੂੰ ਸਾਡਾ ਗੁਰੂ ਹੀ ਸਭ ਕੁਝ ਦੇ ਰਿਹਾ।
ਹਾਂਜੀ ਹਾਂਜੀ
ਚਾਹੇ ਜਿਹੜੇ ਵੀ ਧਰਮ ਦੇ ਜ਼ਰੀਏ ਤੁਸੀਂ ਮੰਨਦੇ ਹੋ ਪ੍ਰਮਾਤਮਾ ਨੂੰ, ਦੇਣ ਪ੍ਰਮਾਤਮਾ ਹੀ ਡਿਆ, ਪਰ ਨਾਲ ਦੀ ਨਾਲ ਆਪਣੇ ਪਿੰਡ ਵੀ ਸਾਂਭ ਲਈਏ, ਕੋਈ ਇਦਾਂ ਦਾ ਮਰੀਜ਼ ਉਹਨੂੰ ਵੀ ਸਾਂਭ ਲਈਏ।
ਹਾਂਜੀ।
ਸਾਡਾ ਮੰਦਿਰ, ਸਾਡਾ ਗੁਰਦੁਆਰਾ, ਸਾਡਾ ਮਸਜਿਦ ਤੂੰ ਆ।
ਠੀਕ ਹੈ।
ਨਾ ਆਪਾਂ ਜਾਂਦੇ ਹੁਣ, ਨਾ ਸਾਡੇ ਕੋਲ ਸਮਾਂ, ਕਿਉਂਕਿ ਇਹਦਾ ਇਸ਼ਨਾਨ ਪਾਣੀ ਕਰਾ ਲਿਆ ਅਜਿਹੇ ਵੀਰਾਂ ਦਾ, ਇਹਨਾਂ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾਤਾ ਤਾਂ ਸਾਡੀ ਹਾਜ਼ਰੀ
ਉਹ ਬਹੁਤ ਤਕੜੀ ਆ ਜੀ, ਬਹੁਤ ਧੰਨਵਾਦ ਤੁਹਾਡਾ।
ਹੁਣ ਇਹ ਵੀਰ ਗੁਰੂ ਘਰੇ ਜਾਂਦੇ, ਇਹਨਾਂ ਨੂੰ ਉੱਥੇ ਰੱਬ ਲੱਭਦਾ।
ਹਾਂਜੀ।
ਅਸੀਂ ਇਹਨਾਂ 'ਚ ਸਵੇਰੇ ਉੱਠ ਕੇ ਚੱਲ ਜਾਂਦੇ, ਸਾਨੂੰ ਇੱਥੇ ਲੱਭਦਾ।
ਹਾਂਜੀ।
ਜਦੋਂ ਵੀ ਆਪਣੀ ਨਿੱਜੀ ਜ਼ਿੰਦਗੀ, ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਆਪਣੇ ਕੰਮ ਤੋਂ ਜਿਹੜਾ ਵੀ ਸਮਾਂ ਮਿਲਦਾ, ਉਹ ਆਪਾਂ ਇਹਨਾਂ 'ਚ ਬਤੀਤ ਕਰ ਲੈਂਦੇ ਆ।
ਠੀਕ ਹੈ ਜੀ ਮਹਾਰਾਜ।
ਜਦੋਂ ਦੱਸਦਾ ਨਹੀਂ ਕੀ ਬਣ ਗਿਆ?
ਚਿੱਟਾ ਕੁੱਕੜ ਈ।
ਚਿੱਟਾ ਚਿੱਟਾ ਕੁੱਕੜ ਤੇ ਸਹੁਰੇ ਚੱਲਿਆ ਹੁਣ?
ਹਾਂ।
ਸਹੁਰੇ ਕਿਹੜੇ ਪਿੰਡ ਈ?
ਵਾਹ ਯਾਰ, ਇੱਥੇ ਕਿਤੇ ਯਾਰ ਲਾਗੇ।
ਲਾਗੇ। ਚਲੋ ਜੀ, ਭਿੰਦਾ ਆਂਦਾ ਵੀ ਮੈਂ ਹੁਣ ਚਿੱਟਾ ਕੁੱਕੜ ਬਣ ਗਿਆ ਤੇ ਮੈਂ ਚੱਲਿਆ ਸਹੁਰੇ।
ਹਾਂ।
ਆਹਾ, ਇਹਨੂੰ ਵੇਖੀ, ਇਹਨੂੰ ਸਹੁਰੇ ਚੱਲਿਆ।
ਹਾਂ।
ਦੇਖੋ ਜੀ, ਚਿਹਰੇ ਦੀ ਸਮਾਈਲ ਵੀ ਦੇਖ ਲਓ ਤੁਸੀਂ, ਹਾਸਾ ਵੀ ਦੇਖ ਲਓ ਵੀ ਖਿੜ ਗਿਆ, ਵੀ ਉਹਨੂੰ ਪਤਾ ਹੁਣ ਮੈਂ ਚੱਲਿਆ ਘੁੰਮਣ ਫਿਰਨ। ਸਹੁਰੇ ਨਹੀਂ ਜਾਣਾ ਭਰਾਵਾ, ਡਾਂਗਾਂ ਫਰਾਉਣੀਆਂ ਉਹਨਾਂ ਕੋਲ। ਉਹਨੇ ਕਹਿਣਾ ਇੰਨੇ ਚਿਰ ਬਾਅਦ ਕਿੱਥੋਂ ਆਇਆ?
ਚਲੋ ਚਾਹ ਪੀਓ।
ਠੀਕ ਆ?
ਹਾਂ।
ਆਓ ਚਾਹ ਪੀਓ, ਚਾਹ।
ਪੈਸਾ ਪੂਸਾ ਹੈਗਾ ਕੋਈ ਕਿ ਨਹੀਂ?
ਹਾਂ।
ਕਿ ਨਹੀਂ?
ਠੀਕ ਠਾਕ।
ਹੈਂ?
ਹੈਗਾ, ਦੇ ਦੋ।
ਚੱਲ ਆ ਜਾ।
ਨਹੀਂ ਬਹੁਤ ਬਹੁਤ
ਅੱਛਾ, ਇਹ ਫੁੱਟਬਾਲ ਦਾ ਵੀ ਰਿਹਾ ਫਿਰ ਪਲੇਅਰ ਪੂਰਾ?
ਹਾਂਜੀ, ਪੂਰਾ।
ਗੱਡੀ ਚਲਾ ਲੈਂਦਾ ਵਾ।
ਅੱਛਾ।
ਗੱਡੀ ਚਲਾ
ਫੁੱਟਬਾਲ ਕਿਵੇਂ ਦਾ ਖੇਡਦਾ ਸੀ?
ਪੂਰਾ ਫੁੱਲ ਹੈ।
ਇਧਰ ਆ ਨਿਆਣੇ ਵਾਲਿਆ ਮਾਮਾ, ਇੱਥੇ ਛਾਵੇਂ ਆ ਜਾ। ਸੋ ਅਸੀਂ ਹੁਣ ਇਸ ਪਿੰਡ ਦੇ ਵਿੱਚੋਂ ਚਾਲੇ ਪਾਉਣ ਲੱਗੇ ਆ ਜੀ। ਕੁਝ ਗੱਲਾਂ ਵੀਰਾਂ ਨੇ ਦੱਸੀਆਂ, ਬਹੁਤ ਚੰਗਾ ਵੀ ਲੱਗਦਾ ਆ, ਕਿਉਂਕਿ ਜਦੋਂ ਅਜਿਹੀਆਂ ਸ਼ਖਸੀਅਤਾਂ ਮਿਲਦੀਆਂ ਤੇ ਭਿੰਦਾ ਸਿੰਘ ਹੁਣ ਚਿੱਟਾ ਕੁੱਕੜ ਬਣ ਕੇ ਚੱਲਿਆ। ਤੇ ਵੀਰੇ ਹੁਣੀ ਦੱਸਦੇ ਨੇ ਕਿ ਫੁੱਟਬਾਲ ਦਾ ਵੀ ਬਹੁਤ ਵਧੀਆ ਪਲੇਅਰ ਆਪਣੇ ਪਿੰਡ ਪੱਧਰ ਤੇ। ਤੁਸੀਂ ਦੱਸ ਦਿਓ ਚੰਗੀ ਗੱਲ, ਕਿੱਦਾਂ ਕਿੱਦਾਂ ਖੇਡਦਾ ਨੇ?
ਖੇਡਦਾ ਰਿਹਾ ਇਹ। ਫੁੱਲ ਬੈਕ ਖੇਡਦਾ ਰਿਹਾ ਪਿੱਛੇ, ਫੁੱਲ ਬੈਕ ਦੀ ਖੇਡ ਖੇਡਦਾ ਰਿਹਾ ਵਾ।
ਡਰਾਈਵਰੀ ਵੀ ਪੂਰੀ?
ਪੂਰੀ ਜੀ, ਪੂਰੀ, ਪੂਰਾ ਕਰਦਾ ਰਿਹਾ।
ਡਰਾਈਵਰੀ ਉੱਥੇ ਰਾਏਪੁਰ ਗੱਡੀ ਚਲਾਉਂਦਾ ਰਿਹਾ ਵਾ।
ਸੋ ਇਹ ਕਈ ਵਾਰੀ ਵਕਤ ਸਮਾਂ ਇਹੋ ਜਿਹਾ ਆ ਜਾਂਦਾ, ਵੱਡਿਆਂ ਵੱਡਿਆਂ ਨੂੰ ਢਹਿ ਢੇਰੀ ਕਰ ਜਾਂਦਾ। ਆਪਾਂ ਕੀ ਚੀਜ਼ ਆ? ਕੁਝ ਵੀ ਨਹੀਂ ਹੈਗੇ।
ਆਪਣੀਆਂ ਗੱਡੀਆਂ ਸੀ ਦੋ ਹੀ।
ਦੁਨੀਆ ਜਿੱਤਣ ਆਇਆ ਸਿਕੰਦਰ ਜਿਹੜਾ, ਉਹ ਵੀ ਵਕਤ ਦੇ ਅੱਗੇ ਹਾਰ ਗਿਆ। ਇਹ ਸਮਝੀਏ, ਵਕਤ ਦੀ ਕਦਰ ਕਰੀਏ ਆਪਣੇ। ਅੱਜ ਜਿਹੜਾ ਉਹ ਪਿੱਛੇ ਇੱਕ ਜੰਗਲ ਬੀਏਬਾਨ ਘਰ ਹੈ, ਉਹਨੂੰ ਛੱਡ ਕੇ ਜਾ ਰਿਹਾ ਭਿੰਦਾ ਵੀਰ, ਤੇ ਅਰਦਾਸ ਕਰਿਓ ਕਿ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਵੀਰੇ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਪਿੰਡ ਦੀ ਸਮੂਹ ਪੰਚਾਇਤ, ਪਿੰਡ ਦੇ ਸਾਰੇ ਹੀ ਮੋਹਤਬਾਰਾਂ ਦਾ ਧੰਨਵਾਦ, ਜਿਨ੍ਹਾਂ ਨੇ ਪਹਿਲਾਂ ਹੀ ਲਿਖਤੀ ਰਿਟਨ ਦੇ ਵਿੱਚ ਕਰਕੇ ਰੱਖਿਆ ਸੀ ਕਿ ਅਸੀਂ ਇਸ ਵੀਰ ਨੂੰ ਲੈ ਕੇ ਜਾਣਾ, ਇਹਦੀ ਸੇਵਾ ਨਿਭਾਉਣੀ ਆ। ਤੇ ਸਾਰੇ ਨਗਰ ਨੇ, ਜਿੰਨੇ ਵੀ ਵੀਰ ਖੜੇ ਨੇ, ਸਾਰੇ ਨਗਰ ਦਾ ਹੀ ਸਾਥ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਚੱਲੀਏ ਜੀ, ਚਲੋ ਮਿਲ ਲਓ ਫਿਰ ਇਹਨਾਂ ਨੂੰ, ਚੱਲੀਏ ਆਪਾਂ। ਚੱਲ ਆ ਜਾ। ਚੰਗਾ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਓਕੇ ਵੀਰੇ, ਧੰਨਵਾਦ। ਚੱਲ ਆ ਭਿੰਦਿਆ। ਸਾਦੇ ਦਾਲ ਫੁਲਕੇ ਦਾ ਲੰਗਰ ਚੱਲਦਾ ਜੀ, ਗੁਰੂ ਸਾਹਿਬ ਕਿਰਪਾ ਬਣਾਈ ਰੱਖਣ। ਤਾਂ ਇਹਨਾਂ ਲੰਗਰਾਂ ਦੇ ਵਿੱਚ ਤੁਸੀਂ ਆਪ ਦਾ ਯੋਗਦਾਨ ਪਾ ਸਕਦੇ ਹੋ। ਆਟਾ, ਦਾਲ, ਚੌਲ, ਤੁਸੀਂ ਹਰ ਮਹੀਨੇ ਥੋੜੇ ਤੋਂ ਥੋੜੀ ਸੇਵਾ ਚੁੱਕ ਸਕਦੇ ਹੋ ਪੱਕੇ ਤੌਰ ਤੇ ਸਾਡੇ ਟੀਮ ਮੈਂਬਰ ਬਣ ਕੇ। ਤੇ ਇਹ ਜਿਹੜਾ ਤੇ ਸਾਰੇ ਹੀ ਪਰਿਵਾਰਕ ਮੈਂਬਰ ਹੁਣੇ ਹੀ ਪ੍ਰਸ਼ਾਦਾ ਛਕ ਕੇ ਤੇ ਹਟੇ ਨੇ, ਤੇ ਇਸੇ ਤਰ੍ਹਾਂ ਹੀ ਸਾਰੀ ਜਿਹੜੀ ਟੀਮ ਹੁਣ ਅੰਦਰ ਤੁਰੀ ਆਉਣੀ ਆ ਤੇ ਇਹ ਆਸ਼ਰਮ ਦੇ ਵਿੱਚ।
ਜਦੋਂ ਵੀ ਕਿਤੇ ਸਮਾਂ ਮਿਲੇ ਆਸ਼ਰਮ 'ਚ ਜ਼ਰੂਰ ਹੋ ਕੇ ਜਾਇਓ। ਤੇਰਾ ਆਸਰਾ ਸੁਸਾਇਟੀ, ਖਾਬਾਂ ਦੀ ਨਗਰੀ, ਪਿੰਡ ਵੱਲਾ, Mehta road, new focal point ਦੇ ਬਿਲਕੁਲ ਸਾਹਮਣੇ ਪੈਟਰੋਲ ਪੰਪ ਦੇ ਨੇੜੇ ਆਸ਼ਰਮ ਹੈ ਜੀ। ਆਉਂਦੇ ਜਾਂਦੇ ਜ਼ਰੂਰ ਹੋ ਕੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।